ਇਹ ਇੱਕ ਬਾਬਾ ਜੀ, ਜਿਵੇਂ ਹੁਣ ਅਹ, ਬ- ਬਾਬਾ ਜੀ ਮਨਪ੍ਰੀਤ ਜੀ ਦੇ ਨਾਲ ਵੀ ਦੇਖੇ ਨੇ ਬਹੁਤ ਸਿੰਘ ਜਿਹੜੇ ਹੈਗੇ ਨੇ, ਪਹਿਲਾਂ ਨਾਲ ਜਾਂਦੇ ਸੀ ਚੌਂਕੀਆਂ ਬੰਦ ਕਰਾਉਣ, ਹੁਣ ਉਹੀ ਮਾਨਤਾ ਦੇਈ ਜਾਂਦੇ ਨੇ, ਉਹਨਾਂ ਦੇ ਸਰੋਪੇ ਪਵਾਈ ਜਾਂਦੇ ਆ ਤੇ ਪਾਈ ਜਾਂਦੇ ਨੇ।
ਹਾਂਜੀ, ਬਿਲਕੁਲ ਤੁਹਾਡੀ ਇਹ ਗੱਲ ਦਰੁਸਤ ਹੈ ਜੀ। ਉਹ ਜਿਵੇਂ ਸ਼ਿਵਮ ਮੋਗੇ ਵਾਲਾ ਹੋ ਗਿਆ ਜਾਂ ਹੋਰ ਕਈਆਂ ਥਾਵੇਂ ਅਸੀਂ ਦੇਖਿਆ ਸਿੱਖੀ ਬਾਣੇ ਦੇ ਵਿੱਚ, ਸਿੱਖੀ ਪਹਿਰਾਵੇ ਦੇ ਵਿੱਚ ਉਹਨਾਂ ਨੂੰ ਜਾ ਕੇ ਹੱਲਾਸ਼ੇਰੀ ਦੇ ਰਹੇ ਨੇ। ਇੱਕ ਗੱਲ ਕਹਾਂਗਾ, ਬਾਬੇ ਮਨਪ੍ਰੀਤ ਸਿੰਘ ਨਾਲ ਉਹਨਾਂ ਦਾ ਕੋਈ ਰੋਸਾ ਹੋ ਸਕਦਾ, ਉਹਨਾਂ ਦਾ ਪਰਮਜੀਤ ਸਿੰਘ ਕੈਰੇ ਨਾਲ ਹੋ ਸਕਦਾ, ਬਾਬਾ ਜਗਰੂਪ ਸਿੰਘ ਜੀ ਨਾਲ ਹੋ ਸਕਦਾ। ਓਏ ਭਲੇ ਲੋਕੋ, ਜੇ ਗੁਰੂ ਦੇ ਸਿੰਘ ਅਸੀਂ ਹਾਂ, ਜਿੱਥੇ ਤੁਹਾਨੂੰ ਵੀ ਤਾਂ ਉਸ ਸਿਧਾਂਤ ਦਾ ਪਤਾ ਹੋਊ ਕਿ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਇਸੇ ਤੇ ਪਹਿਰਾ ਦੇ ਲਓ। ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਸਾਡੇ ਭਾਈ ਨਹੀਂ, ਤੁਸੀਂ ਅਸੀਂ ਤੁਹਾਡੇ ਦੁਸ਼ਮਣ ਆ ਹੋਵਾਂਗੇ, ਮੇਰੇ ਨਾਲ ਮਤਭੇਦ ਹੋਊ। ਭਲੇ ਲੋਕੋ, ਜਦੋਂ ਕਿਸੇ ਸੇ ਪਖੰਡੀ ਦੇ ਨਾਲ, ਦੁਸ਼ਮਣ ਦੇ ਨਾਲ ਜਾ ਕੇ ਖੜਨਾ ਤੇ ਉੱਥੇ ਇਹ ਗੱਲਾਂ ਨਹੀਂ ਹੁੰਦੀਆਂ, ਕੌਣ ਆ ਸਿੱਖ ਕੌਣ ਆ, ਫਿਰ ਉਹ ਕੀ ਸਿੱਖ ਕਹਾਉਂਦੇ ਜੀ? ਠੀਕ ਆ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਤੁਹਾਡੇ ਸਿੱਖ ਹੈ, ਪਰ ਗੁਰੂ ਸਾਹਿਬ ਨੇ ਕਲੀਅਰ ਕਰਤਾ ਇਸ ਇਸ ਗੱਲ ਦਾ, ਮਤਲਬ ਕਿ ਜਿਹੜਾ ਸਿੱਖੀ ਦਾ ਰਹਿਣੀ ਰਹੇ ਸੋਈ ਸਿੱਖ ਮੇਰਾ, ਜਿਹੜਾ ਰਹਿਣੀ ਦੇ ਵਿੱਚ ਮਰਿਆਦਾ ਦੇ ਵਿੱਚ ਹੈ। ਤੇ ਗੁਰੂ ਸਾਹਿਬ ਨੇ ਸਾਨੂੰ ਕਰਮਕਾਂਡਾਂ ਤੋਂ ਦੂਰ ਰਹਿਣ ਦੀ ਇੱਕ ਆਖਿਆਗਾ। ਜੇ ਉਹ ਕਰਮਕਾਂਡਾਂ ਦੇ ਸਾਥੀ ਨੇ ਤਾਂ ਇਹ ਲਾ ਲਾ ਉਹਨਾਂ ਨੂੰ ਆਪਾਂ ਭੇਖੀ ਕਹਿ ਸਕਦੇ, ਉਹਨਾਂ ਨੂੰ ਸਮਝ ਜਾਣਾ ਚਾਹੀਦਾ, ਗੁਰੂ ਗੋਬਿੰਦ ਸਿੰਘ ਦੇ ਨਾਮ ਸਿਧਾਂਤ ਤੇ ਪਹਿਰਾ ਦੇਣਾ ਚਾਹੀਦਾ। ਸਿੱਖੀ ਸਿੱਖਿਆ ਗੁਰਵਿਚਾਰ।